ਸਾ希ਕਾਲ ਜੀ ਸਾਰਿਆਂ ਨੂੰ ਮੈਂ ਰੁਪਿੰਦਰ ਹੰਡਾ ਅਮ ਐਡਮਿੰਟਨ ਦੇ ਸ਼ੋਅ ਦੀਆਂ ਜੋ ਵੀ 3 ਨੂੰ ਸੀਗਾ ਸ਼ੋਅ ਉਹਦੀਆਂ ਬਹੁਤ ਸਾਰੀਆਂ ਕਲਿੱਪਸ ਬਹੁਤ ਸਾਰੇ ਛੋਟੀਆਂ-ਛੋਟੀਆਂ ਵੀਡੀਓਜ਼ ਤੁਸੀਂ ਰੀਲਸ ਤੇ ਟਿਕਟੋਕ ਤੇ ਹਰ ਜਗ੍ਹਾ ਤੁਸੀਂ ਦੇਖ ਸਕਦੇ ਸੀਗੇ ਔਰ ਬਹੁਤ ਸਾਰੀਆਂ ਅਸਲੀ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਅੱਧਾ ਸੱਚ ਸੀਗਾ ਕਲੈਰਿਟੀ ਨਹੀਂ ਸੀਗੀ ਅ ਪਰ ਮੈਂ ਬਹੁਤ ਬਹੁਤ ਗ੍ਰੇਟਫੁਲ ਹਾਂ ਬਹੁਤ ਬਹੁਤ ਉਨਾ ਸਾਰਿਆਂ ਦਾ ਥੈਂਕ ਯੂ ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ ਸਭ ਤੋਂ ਪਹਿਲਾਂ ਐਡਮਿੰਟਨ ਦੇ ਜਿੰਨੇ ਵੀ ਐਡਮਿੰਟਨ ਚ ਰਹਿਣ ਵਾਲੇ ਨੇ ਮੇਰੀਆਂ ਭੈਣਾਂ ਸਪੈਸ਼ਲੀ ਮੈਂ ਉਹਨਾਂ ਦਾ ਉਹਨਾਂ ਦਾ ਥੈਂਕਸ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹਿੰਮਤ ਬਹੁਤ ਕਰੇਜ ਕਰਕੇ ਸੱਚ ਨੂੰ ਸਾਹਮਣੇ ਲਿਆਂਦਾ ਮੀਡੀਆ ਦੇ ਵਿੱਚ ਆ ਕੇ ਬਹੁਤ ਹਿੰਮਤ ਚਾਹੀਦੀ ਹੈ ਮੀਡੀਆ ਦੇ ਵਿੱਚ ਆਉਣ ਲਈ ਵੀ ਸੋ ਉਹਨਾਂ ਨੇ ਬਹੁਤ ਹਿੰਮਤ ਦੇ ਨਾਲ ਸੱਚ ਦਾ ਸਾਥ ਦਿੱਤਾ ਔਰ ਸਹੀ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲੀ ਉੱਥੇ ਕੀ ਹੋਇਆ ਸੀਗਾ ਉਹਨਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ ਸੀਗਾ ਡੋਰਸ ਬੰਦ ਕਰਵਾ ਦਿੱਤੇ ਗਏ ਸੀ ਮੇਰਾ ਫੋਨ ਖੋ ਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ ਫੋਨ ਵਾਪਸ ਲੈਣ ਲਈ ਬਹੁਤ ਜਦੋਜਹਿਦ ਕਰ ਰਹੀ ਹਾਂ ਔਰ ਜਿੱਥੇ ਮੇਰਾ ਬ੍ਰੇਕਡਾਊਨ ਹੋ ਜਾਂਦਾ ਹੈ ਕਿ ਕਿ ਮੈਨੂੰ ਉਹੀ ਫੀਲ ਹੋਇਆ ਕਿ ਇੱਕ ਆਰਟਿਸਟ ਜਿਨੇ ਆਪਣਾ ਡੇਢ ਘੰਟਾ ਪੂਰਾ ਗਾ ਕੇ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ ਔਰ ਹਾਲਾਂਕਿ ਉੱਥੇ 200 200 ਪੈਣਾ ਰਹਿ ਗਈਆਂ ਹੋਣੀਆਂ ਨੇ ਫਿਰ ਵੀ ਮੈਂ ਉੱਥੇ ਖੜੀ ਗਾ ਰਹੀ ਸੀ ਮੈਂ ਆਪਣੀ ਜੌਬ ਡਨ ਕਰਕੇ ਵਾਪਸ ਆ ਰਹੀ ਸੀ ਮੈਨੂੰ ਹਿਮੀਲੇਟ ਕੀਤਾ ਗਿਆ ਸਟੇਜ ਦੇ ਉੱਤੇ ਜੋ ਕਿ ਮੈਨੂੰ ਲੱਗਦਾ ਕਿ 1 ਵਜੇ ਤੋਂ ਲੈ ਕੇ ਔਰ 1:30 ਵਜੇ ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਹਿਮੀਲੇਸ਼ਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹੋਈ ਜਿਹਨੂੰ ਮੈਂ ਬਹੁਤ ਪੇਸ਼ੈਂਸ ਦੇ ਨਾਲ ਫੇਸ ਵੀ ਕੀਤਾ ਸਾਹਮਣਾ ਕੀਤਾ ਉਹਨਾਂ ਦਾ ਸਾਰੀ ਸਿਚੁਏਸ਼ਨ ਨੂੰ ਸਾਹਮਣੇ ਦੀ ਕੋਸ਼ਿਸ਼ ਕੀਤੀ ਪਰ ਆਖਰ ਦੇ ਵਿੱਚ ਮੈਂ ਵੀ ਇਨਸਾਨ ਆ ਮੇਰਾ ਬ੍ਰੇਕਡਾਊਨ ਹੋ ਗਿਆ ਕਿਉਂਕਿ ਮੈਂ ਉੱਥੇ ਇਕੱਲੀ ਰਹਿ ਗਈ ਸੀ ਮੈਨੂੰ ਇਹ ਲੱਗਿਆ ਪਰ ਜਦੋਂ ਭੈਣਾਂ ਅੱਗੇ ਆਈਆਂ ਔਰ ਉਹਨਾਂ ਨੇ ਮੈਨੂੰ ਸਕਾਟ ਕਰਕੇ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਟੱਚ ਨਹੀਂ ਕਰ ਸਕਦੇ ਮੇਰਾ ਸੱਚੀ ਦਿਲ ਹੋਰ ਪਰ ਆਇਆ ਕਿਉਂਕਿ ਮੈਨੂੰ ਇਹ ਫੀਲ ਹੋਇਆ ਮੈਂ ਸਮਝੀ ਸੀ ਮੈਂ ਇਕੱਲੀ ਆ ਪਰ ਮੈਂ ਇਕੱਲੀ ਨਹੀਂ ਸੀ ਮੈਂ ਮੈਨੂੰ ਕਦੇ ਉਸ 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 ਮੋਮੈਂਟ ਨੂੰ ਯਾਦ ਕਰਦੀਆਂ ਮੇਰੀ ਅੱਖਾਂ ਭਰ ਆਉਂਦੀਆਂ ਨੇ ਕਿਉਂਕਿ ਕੋਈ ਵੀ ਆਰਟਿਸਟ ਇਹ ਸਰਵ ਨਹੀਂ ਕਰਦਾ ਪਰ ਮੈਂ ਜਿੰਨਾ ਵੀ ਮੇਰੀ ਪਰਵ੍ਰਿਸ਼ਾ ਜਾਂ ਮੈਂ ਜਿੰਨਾ ਵੀ ਜਿੰਨੀ ਵੀ ਮੈਂ ਜੋ ਵੀ ਸਿੱਖਿਆ ਜਾਂ ਮੈਂ ਜੋ ਮੇਰੇ ਮੇ ਅੱਜ ਰਾਤ ਤੇ ਤੁਰੀਆਂ ਮੈਨੂੰ ਇਹ ਮੈਨੂੰ ਇਹੀ ਸਿਖਾਇਆ ਗਿਆ ਕਿ ਮੈਂ ਹਿੰਮਤ ਦੇ ਨਾਲ ਹਰ ਸਿਚੁਏਸ਼ਨ ਦਾ ਸਾਹਮਣਾ ਕਰਾਂ ਮੈਂ ਬਹੁਤ ਹਿੰਮਤ ਦੇ ਨਾਲ ਕੀਤਾ ਔਰ ਮੇਰੀ ਹਿੰਮਤ ਅੱਜ ਮੈਂ ਮੇਰੀ ਖੁਸ਼ੀ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਆਏ ਨੇ ਜੋ ਮੈਂ ਬਿਆਨ ਨਹੀਂ ਕਰ ਸਕਦੀ ਕਿ ਤੁਸੀਂ ਸਾਰਿਆਂ ਨੇ ਮੇਰੀ ਕਿੰਨਾ ਕਿੰਨੀ ਹਿੰਮਤ ਵਧਾ ਦਿੱਤੀ ਔਰ ਮੈਨੂੰ ਹੋਰ ਅੱਗੇ ਵਧਣ ਲਈ ਉਤਸ਼ਾਹ ਦਿੱਤਾ ਤੁਸੀਂ ਉਹਦੇ ਲਈ ਤੁਹਾਡਾ ਦਿਲੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜਿੰਨਾ ਜਿੰਨਾ ਵੀ ਕਹਾ ਮੈਂ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਤਾਂ ਅੰਦਰੋਂ ਕਿੰਨੀ ਕਿੰਨੀ ਉਹ ਮੈਂ ਕਿੰਨਾ ਕਿੰਨਾ ਸਟਰੋਂਗ ਫੀਲ ਕਰ ਰਹੀ ਹਾਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਔਰ ਮੇਰੀਆਂ ਐਡਮਿੰਟਨ ਦੀਆਂ ਭੈਣਾਂ ਦੇ ਲਈ ਬਹੁਤ ਜਲਦੀ ਮੈਂ ਸਰਪ੍ਰਾਈਜ਼ ਲੈ ਕੇ ਆਉਂਗੀ ਕਿਉਂਕਿ ਜੇ ਉੱਥੋਂ ਮੇਰੀ ਕੋਸ਼ਿਸ਼ ਰਹੀ ਕਿ ਮਾਨਾ ਨੂੰ ਹਤਾਸ਼ ਨਾ ਭੇਜਾਂ ਮੈਂ ਪੂਰਾ ਐਂਟਰਟੇਨ ਕਰਨ ਦੀ ਕੋਸ਼ਿਸ਼ ਕੀਤੀ ਡੇਢ ਘੰਟਾ ਗਾ ਕੇ ਪਰ ਜੇ ਮੈਂ ਹੋਰ ਖੁਸ਼ ਕਰ ਸਕਦੀ ਹਾਂ ਉਹਨਾਂ ਨੂੰ ਤਾਂ ਮੈਂ ਜ਼ਰੂਰ ਕਰਾਂਗੀ ਔਰ ਬਹੁਤ ਜਲਦੀ ਉਹਨਾਂ ਲਈ ਹੋਰ ਸ਼ੋਅ ਲੈ ਕੇ ਆਉਂਗੀ ਥੈਂਕ ਯੂ ਸੋ ਮੱਚ ਰੱਬ ਤੁਹਾਨੂੰ ਸਾਰਿਆਂ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਸੇ ਤਰ੍ਹਾਂ ਮੈਂ ਚਾਹੁੰਦੀ ਹਾਂ ਕਿ ਜਦੋਂ ਵੀ ਕੋਈ ਅਸਤਿਰ ਦੀ ਸਿਚੁਏਸ਼ਨ ਹੁੰਦੀ ਹੈ ਸੱਚ ਦਾ ਸਾਥ ਦਿਆ ਕਰੋ ਸਾਰੇ মিডিਆ ਦਾ ਵੀ ਸਭ ਪੈਣਾ ਦਾ ਸਾਰੇ ਐਡਮਿਨਟਨ ਦਾ ਸਾਰੇ ਪੰਜਾਬੀਆਂ ਦਾ ਜਿੱਥੇ-ਜਿੱਥੇ ਪੰਜਾਬੀ ਵਸਦੇ ਔਰ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਦੇ ਮੈਨੂੰ ਮੈਸੇजेस ਆਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਥੈਂਕ ਯੂ ਸੋ ਮਚ ਥੈਂਕ ਯੂ